ਤੁਸੀਂ ਫਲੋਰ ਵਿੱਚ ਅੱਜ ਕੋਰਟ ਵਿੱਚ ਪੇਸ਼ ਕੀਤਾ ਗਿਆ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਆਪਣੇ ਬਾਰੇ ਉਹ ਜੀ ਇਹੀ ਤੇ ਪਹਿਲਾਂ ਹੀ ਸਾਨੂੰ ਪਤਾ ਸੀਗਾ ਕਿ ਇਹ ਜਿਹੜਾ ਨਾ ਕੇਸ ਜੋ ਪਾਇਆ ਜਾ ਰਿਹਾ ਜੀ ਉਹ ਦੇਖੋ ਇਹਨਾਂ ਨੇ ਪੂਰੀ ਤਰ੍ਹਾਂ ਡੋਕਿਮੈਂਟ ਪ੍ਰਿੰਟ ਨੇ ਉੱਤੇ ਸੈਸ਼ਨ ਕੋਰਟ ਨੇ ਜਾ ਕੇ ਜੀ ਉਸ ਤੋਂ ਕੋਈ ਨਾ ਰਿਮਾਰਕ ਮਿਲਿਆ ਹੈਗਾ ਜੀ ਜੀ ਇਹਨਾਂ ਲੱਗਦਾ ਹੈ ਕਿ ਪਤਾ ਨਹੀਂ ਅਨੁਭਵ ਅਵਸਰ ਸੁਝਾਵਾ ਜੀ ਜੀ ਆਪਾਂ ਦੀ ਗੱਲ ਜੀ ਯਾਨੀ ਇਹਨਾਂ ਤੋਂ ਕੋਈ ਨਾ ਰਿਮਾਰਕ ਪਰਮੋ ਹਾਂਜੀ ਤੁਸੀਂ ਬੇਲ ਵੀ ਲਾਈ ਕੋਈ ਹਾਂ ਜੀ ਬੇਲ ਲਾਈ ਕੀ ਬੇਲ ਚ ਕੀ ਆ ਉਹ ਮੇਲ ਤੇ ਇੰਗਲਿਸ਼ਲੀ ਆ 23 ਤਰੀਕ ਹੈ ਜੀ ਉਹ ਵੀ ਲੈ ਗਈ ਉਹ ਫਿਰ ਅਮੀਰਾਂ ਨੂੰ ਲੈ ਕੇ ਅਸੀਂ ਸੈਂਡ ਕਰਾਈ ਰਿਮਾਂਡ ਚ ਕੀ ਦੱਸਿਆ ਕੀ ਇਹਨਾਂ ਨੇ ਪੁੱਛ ਗੇ ਚ ਕੀਤਾ ਪਤਾ ਲੱਗਿਆ ਦੱਸੇ ਕੁਛ ਕਿੱਥੇ ਤਾਂ ਅਜੇ ਇਹਨੀ ਸਾਡੀ ਡਿਫਰੈਂਸ ਗੱਲ ਨਹੀਂ ਹੋਈ ਉਹਨਾਂ ਨਾਲ ਹਾਂ ਜੀ ਮੈਨੂੰ ਲੱਗਦਾ ਹੀ ਹੈ ਕਿ ਜੇ ਕੋਈ ਗੱਲਬਾਤ ਹੋਣੀ ਤੇ ਹੋਈ ਨਹੀਂ ਕਿ ਉਹਨਾਂ ਨਾਲ ਸਾਫ਼ੀ ਕਰਨਾ ਓਕੇ 14 ਦਿਨ ਦੀ ਕਸਟਡੀ ਚ ਭੇਜਤਾ ਹਾਂ ਜੀ ਹਾਂ ਜੀ ਠੀਕ ਹੈ ਸਰਾਜਾ ਹਰਪ੍ਰੀਤ ਨੇ ਤੇ ਲਭਰੀ ਤੋਂ ਅੱਜ ਕੋਰਟ ਵਿੱਚ ਪੇਸ਼ ਕਰਾਇਆ ਗਿਆ ਕਿ ਉਹਨਾਂ ਦਾ ਅੰਦਰ ਗੱਲਬਾਤ ਹੋਈ ਤੁਹਾਡੀ ਕੋਰਟ ਵਿੱਚ ਦੇਖੋ ਜੀ ਅੰਦਰ ਇਦਾਂ ਪੁਲਸ ਦੋ ਦਿਨ ਦਰਮਾਨ ਲੈ ਕੇ ਗਈ ਸੀ ਸੈਸ਼ਨ ਕੋਲੋਂ ਤੇ ਅੱਜ ਇਹਨਾਂ ਨੇ ਪੇਸ਼ ਕਰਕੇ ਕੋਈ ਵੀ ਫਰਦਰ ਸਾਡੇ ਕੋਲੋਂ ਨਾ ਕੋਈ ਲਿੰਕ ਲੱਭਿਆ ਤੇ ਨਾ ਹੀ ਸਾਡੇ ਕੋਲੋਂ ਕੋਈ ਰਿਕਵਰੀ ਹੋਈ ਹੈ ਨਾ ਹੀ ਕੋਈ ਕਰੰਸੀ ਹੋਈ ਹੈ ਸਾਡੇ ਕੋਲੋਂ ਰਿਕਵਰ ਕੁਝ ਵੀ ਰਿਕਵਰ ਨਹੀਂ ਹੋਇਆ ਸਾਡੇ ਕੋਲੋਂ ਫਰਦਰ ਤੇ ਹੁਣ ਜੁਡੀਸ਼ੀਅਲ ਕਰ ਦਿੱਤਾ ਗਿਆ ਜੀ ਕੀ ਰਿਮਾਂਡ ਕਹਿੰਦੇ ਸੀ ਰਿਮਾਂਡ ਰਿਮੋਡ ਦਾ ਵੀ ਨਹੀਂ ਜੀ ਨਹੀਂ ਅੱਜ ਰਿਮਾਂਡ ਤਾਂ ਨਹੀਂ ਜੁਡੀਸ਼ੀਅਲ ਹੋ ਗਿਆ ਜੀ ਇਹਨਾਂ ਦਾ ਜਲੰਧਰ ਇੱਕ ਕੋਰਟ ਦੇ ਵਿੱਚ ਜਿਹੜੀ ਵੀਡੀਓ ਇਹਨਾਂ ਨੇ ਬਰਾਫਰੀ ਦਿਖਾਈ ਆ ਉਹਦੇ ਕਿਉਂ ਕੀ ਜਿਹੀ ਲੱਗਦੀ ਹੈ ਜੀ ਜਿਹੜੀ ਇਹਨਾਂ ਨੇ ਮੌਕੇ ਤੋਂ ਵੀਡੀਓ ਬਣਾਈ ਹੈ ਜੀ ਮੌਕੇ ਤੋਂ ਵੀਡੀਓ ਬਣਾਈ ਹੋਏ ਇਹਨਾਂ ਨੇ ਹਜੇ ਤੱਕ ਕੋਰਟ 'ਚ ਨਹੀਂ ਪੇਸ਼ ਕੀਤੀ ਜੀ ਉਹਦੀ ਕਾਪੀ ਕੋਰਟ 'ਚ ਨਹੀਂ ਪੇਸ਼ ਕੀਤੀ ਜਿੱਦਾਂ ਇੱਥੇ ਕੋਰਟ ਦੇ ਵਿੱਚੋਂ ਲੋਅਰ ਕੋਰਟ ਤੋਂ ਰਿਮਾਂਡ ਕੈਨਸਲ ਕਰਤਾ ਸੀ ਹਾਈ ਫੈਸ਼ਨ ਤੋਂ ਮਿਲਿਆ ਉਹਦੇ ਬਾਰੇ ਦੀ ਜੱਜ ਸਾਹਿਬ ਨੇ ਕੀ ਮੰਨੀ ਉਹਦੇ ਬਾਰੇ ਵੀ ਜੀ ਇਦਾਂ ਜੋ ਕੋਰਟ ਦਾ ਹੁਕਮ ਆ ਉਹ ਮੰਨਣਾ ਪਿਆ ਜੀ ਮੰਨਣਾ ਹੀ ਪੈਣਾ ਸੀ ਤੇ ਹੁਣ ਅੱਜ ਪੇਸ਼ ਕੀਤਾ ਤੇ ਅੱਜ ਤੱਕ ਸਾਡੇ ਕੋਲ ਰਿਕਵਰ ਕੁਝ ਨਹੀਂ ਹੋਇਆ ਜੋ ਲੋਅਰ ਕੋਰਟ ਨੇ ਪਹਿਲਾਂ ਦੇਖ ਕੇ ਇਹਨਾਂ ਨੂੰ ਜੁਡੀਸ਼ਲ ਭੇਜਿਆ ਸੀ ਉਹੀ ਅੱਜ ਹੋਇਆ ਦੁਆਰਾ ਅੱਜ ਕੁਝ ਬ੍ਰਾਮਪਤੀ ਕੁਝ ਹੋ ਨਹੀਂ ਨਹੀਂ ਕੋਈ ਬ੍ਰਾਮਪਤੀ ਕੋਈ ਲਿੰਕ ਨਹੀਂ ਸਾਡੇ ਕੋਲ ਪੁਲਿਸ ਦਾ ਪੱਖ ਕੀ ਰਿਹਾ ਪੁਲਿਸ ਦਾ ਪੱਖ ਵੀ ਕੋਈ ਨਹੀਂ ਰਿਹਾ ਜੀ ਐਸੱਚ ਇਦਾਂ ਦਾ ਕੁਝ ਤਾਂ ਕਿਉਂਕਿ ਕੁਝ ਸਾਡੇ ਅਸੀਂ ਬੇਗੁਨਾ ਜੀ ਸਾਡੇ ਕੋਲੋਂ ਬੇਗੁਨਾਹੀ ਸਬੂਤ ਹੁੰਦੀ ਵੀ ਆ ਅੱਗੇ ਵੀ ਹੋਊਗੀ ਠੀਕ ਹੈ ਹਾਂਜੀ ਹਾਂਜੀ ਮਤਲਬ ਕਹਿੰਦਾ ਕੋਡ ਕਹਿੰਦੇ ਨਜਾਇਜ਼ ਆ ਦੋਨੋਂ ਹੀ ਹੁੰਦੇ ਆ ਨਾ ਦੇਖੋ ਜੀ ਬਿਲਕੁਲ ਨਜਾਇਜ਼ ਆ ਡੇ 1 ਤੋਂ ਮੈਂ ਫੋਲੋ ਕਰ ਰਿਹਾ ਇਸ ਕੇਸ ਨੂੰ ਡੇ 1 ਤੋਂ ਮੈਂ ਇਹੀ ਗੱਲ ਕਹਿ ਰਿਹਾ ਐਸ ਪਰ देयर ਐਫ ਆਈ ਆਰ ਕਿ ਇਹ ਸਿਰਫ ਸਾਨੂੰ ਡਿਫੇਮ ਕਰਨ ਲਈ ਇਹਨਾਂ ਨੇ ਐਫ ਆਈ ਆਰ ਦਰਜ ਕੀਤੀ ਆ ਤਾਂ ਕਿ ਸਾਡਾ ਭਾਈ ਅਮਰਤਪਾਲ ਸਿੰਘ ਉਹਨਾਂ ਨਾਲ ਨਾਮ ਜੁੜਦਾ ਹਾਂਜੀ ਇਸ ਦਾ ਮੈਂ ਉਹਨਾਂ ਦਾ ਬ੍ਰਦਰ ਆ ਮਤਲਬ ਹਰਪੀ ਸਿੰਘ ਉਹਨਾਂ ਦੇ ਬ੍ਰਦਰ ਆ ਸਾਡੇ ਜਿਹੜੇ ਕਲਾਇੰਟ ਹੈਗੇ ਨੇ ਤੇ ਇਸ ਕਰਕੇ ਸਾਨੂੰ ਡਿਫੇਮ ਕੀਤਾ ਜਾ ਰਿਹਾ ਆ ਆਦਰਵਾਇਜ਼ ਸਾਡੇ ਕੋਲੋਂ ਨਾ ਕੁਝ ਰਿਕਵਰ ਹੋਇਆ ਸੀ ਪਹਿਲਾਂ ਨਾ ਹੁਣ ਦੁਬਾਰਾ ਰਿਕਵਰ ਹੋਇਆ ਕੁਝ ਕੀ ਇਹਨਾਂ ਨੇ ਜ਼ਮਾਨਤ ਲਈ ਹੋਈ ਹੈ ਜੀ ਜ਼ਮਾਨਤ ਲੱਗੀ ਹੋਈ ਹੈ ਕਿਹੜੀ ਤਰੀਕੇ ਜ਼ਮਾਨਤ ਦੀ 23 ਤਰੀਕ ਨੂੰ ਸੁਣਵਾਈ ਆ ਜੀ ਉਹਦੀ ਠੀਕ ਤੇ ਪਾਲ ਦੇ ਭਰਾ ਨੂੰ ਅੱਜ ਪੇਸ਼ਕੋਟ ਕੀਤਾ ਕੀ ਲੱਗਿਆ ਕੀ ਰਮਾਂਡ ਮਿਲਿਆ ਕੀ ਗੱਲਬਾਤ ਹੋਈ ਤੁਹਾਡੇ ਆਪਸ ਵਿੱਚ 14ਵਾਂ ਦਾ ਜੁਡੀਸ਼ੀਅਲ ਕਸਟਡੀ ਵਿੱਚ ਭੇਜਣਾ ਅੱਛਾ ਜੀ ਕੋਈ ਹੋਰ ਕੁਝ ਬਰਾਮਤੀ ਕੋ ਹੋਰ ਨਵਾਂ ਚੀਜ਼ ਨਹੀਂ ਹਾਂਜੀ